ਗੁਲਾਮੀ ਦੀ ਆਖ਼ਰੀ ਰਾਤ।
ਪਾਕਿਸਤਾਨ ਬਣਨ ਨਾਲ ਸਾਡਾ ਏਰੀਆ ਜਿਹੜਾ, ਇਹ ਢਾਈ ਦਿਨ ਪਾਕਿਸਤਾਨ ਨਾਲ ਰੇਡੀਓ ਬੋਲਦਾ ਰਿਹਾ, ਇਹ ਪਾਕਿਸਤਾਨ ਹੈ।
चौदह अगस्त उन्नीस सौ सैंतालीस, ये रेडियो पाकिस्तान लाहौर है।
ਇੱਕ ਦੂਜੇ ਦੇ ਦੁਸ਼ਮਣ ਬਣੇ ਦੇ ਹੈ ਹਿੰਦੂ ਮੁਸਲਮਾਨ, ਸਿੱਖ ਮਾਰ ਦਿੰਦੇ ਹੈ ਹਿੰਦੂ ਮੁਸਲਮਾਨਾਂ ਨੂੰ ਤੇ ਮੁਸਲਮਾਨ ਹਿੰਦੂਆਂ ਨੂੰ।
गुरदासपुर डिस्ट्रिक्ट और पठानकोट को ढाई दिन के बाद उन्होंने इसको आज़ाद कराया था। ये जो पठानकोट डिस्ट्रिक्ट और पठानकोट गुरदासपुर डिस्ट्रिक्ट, ये पाकिस्तान का हिस्सा था।
ਮੇਰਾ ਨਾਮ ਰਤਨ ਚੰਦ ਹੈ ਜੀ। ਜਦੋਂ ਪੰਦਰਾਂ ਅਗਸਤ ਨੂੰ ਹਿੰਦੁਸਤਾਨ ਆਜ਼ਾਦ ਹੋਇਆ ਤੇ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ ਹੈ। ਤੇ ਪਾਕਿਸਤਾਨ ਬਣਨ ਨਾਲ ਸਾਡਾ ਏਰੀਆ ਜਿਹੜਾ, ਇਹ ਢਾਈ ਦਿਨ ਪਾਕਿਸਤਾਨ ਨਾਲ ਰੇਡੀਓ ਬੋਲਦਾ ਰਿਹਾ, ਇਹ ਪਾਕਿਸਤਾਨ ਹੈ। ਢਾਈ ਦਿਨ ਬਾਅਦ ਫਿਰ ਇਹ ਆਜ਼ਾਦ ਹੋਇਆ, ਇੰਡੀਆ 'ਚ ਆਇਆ। ਰੇਡੀਓ ਤੇ ਅਨਾਉਂਸਮੈਂਟ ਹੋਈ ਸੀ। ਕੋਈ ਪਠਾਨਕੋਟ ਦਾ ਮੇਹਰ ਚੰਦ ਹਾ, ਉਹਨੇ ਇਸ ਚੀਜ਼ ਦਾ ਪੁਆਇੰਟ ਚੁੱਕਿਆ ਹਾ ਭਈ ਇਹ ਗੁਰਦਾਸਪੁਰ ਡਿਸਟ੍ਰਿਕਟ ਹੈ ਜਿਹੜਾ, ਇਹ ਪਾਕਿਸਤਾਨ 'ਚ ਨਹੀਂ ਜਾਣਾ ਚਾਹੀਦਾ, ਇੰਡੀਆ 'ਚ ਰਹਿਣਾ ਚਾਹੀਦਾ। ਫਿਰ ਇਹ ਸਤਾਰਾਂ ਅਗਸਤ ਨੂੰ ਰੇਡੀਓ ਤੇ ਅਨਾਉਂਸਮੈਂਟ ਹੋਈ ਸੀ ਭਈ ਇਹ ਏਰੀਆ ਹਿੰਦੁਸਤਾਨ ਦਾ ਹੈ, ਪਠਾਨਕੋਟ ਤਹਿਸੀਲ।
ਡਿਸਟ੍ਰਿਕਟ ਗੁਰਦਾਸਪੁਰ, ਇਹ ਹਿੰਦੁਸਤਾਨ ਦਾ ਏਰੀਆ। ਫਿਰ ਸਤਾਰਾਂ ਤਰੀਕ ਨੂੰ, ਸਤਾਰਾਂ ਅਗਸਤ ਨੂੰ ਮੰਨਿਆ ਗਿਆ ਹੈ ਕਿ ਇਹ ਤਹਿਸੀਲ ਹੈ ਜਿਹੜੀ, ਇਹ ਇੰਡੀਆ ਨਾਲ ਰਹੇਗੀ।
ਪਾਪਾ ਜੀ, ਉਸ ਵੇਲੇ ਤੁਸੀਂ ਛੋਟੇ ਹੋਣੇ ਹੋ ਕੋਈ?
ਹਾਂਜੀ।
ਉਸ ਵੇਲੇ ਦਾ ਸਮਾਂ ਕਿੱਦਾਂ ਦਾ ਸੀਗਾ, ਦੌਰ ਕਿੱਦਾਂ ਦਾ ਸੀਗਾ ਉਸ ਵੇਲੇ?
ਸਮਾਂ ਉਹਲੇ ਜੀ ਬੜਾ ਖਰਾਬ ਆ। ਇੱਕ ਦੂਜੇ ਦੇ ਦੁਸ਼ਮਣ ਬਣੇ ਦੇ ਹੈ ਹਿੰਦੂ ਮੁਸਲਮਾਨ, ਸਿੱਖ ਮਾਰ ਦਿੰਦੇ ਹੈ ਹਿੰਦੂ ਮੁਸਲਮਾਨਾਂ ਨੂੰ ਤੇ ਮੁਸਲਮਾਨ ਹਿੰਦੂਆਂ ਨੂੰ।
ਤੁਸੀਂ ਵੀ ਉਸ ਤਸ਼ੱਦਦ ਦਾ ਸ਼ਿਕਾਰ ਹੋਏ ਸੀ? ਤੁਹਾਡਾ ਪਰਿਵਾਰ ਵੀ ਹੋਇਆ?
ਹਾਂ, ਹੋਇਆ ਹਾ। ਤਸ਼ੱਦਦਾਂ ਚੱਲੀਆਂ ਹੀ ਉਹਲੇ, ਪਰ ਮੈਂ ਉਹਲੇ ਛੋਟਾ ਹਾਂ। ਵੱਡਿਆਂ ਨੂੰ ਪਤਾ ਹੈ, ਮੇਰੇ ਮਾਂ ਪਿਓ ਨੂੰ ਪਤਾ ਹੈ। ਹੁਣ ਮਾਂ ਪਿਓ ਤੇ ਨਹੀਂ ਹੈ, ਉਹਨਾਂ ਨੇ ਮੁਸੀਬਤਾਂ ਝੱਲੀਆਂ ਹੋਈਆਂ।
मेरा नाम राजीव कृष्ण महाजन है। मैं जस्टिस मेहरचंद महाजन का ग्रैंडसन हूँ और उन्होंने बड़ा एफर्ट करके, काफ़ी जोर लगा के इसको गुरदासपुर डिस्ट्रिक्ट और पठानकोट को ढाई दिन के बाद उन्होंने इसको आज़ाद कराया था, नाइन मतलब उन्नीस सौ सैंतालीस।
ਸਰ, ਇਹ ਜਿਹੜੇ ਇਹ ਪਠਾਨਕੋਟ ਗੁਰਦਾਸਪੁਰ ਕੀ ਜਦੋਂ ਅ, ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ, ਕੀ ਇਹ ਪਾਕਿਸਤਾਨ ਦਾ ਹਿੱਸਾ ਸੀਗਾ?
हाँ जी, ये जो पठानकोट डिस्ट्रिक्ट और पठानकोट गुरदासपुर डिस्ट्रिक्ट, ये पाकिस्तान का हिस्सा था।
ਤੇ ਕਿੰਨੀ ਦੇਰ ਬਾਅਦ ਆਜ਼ਾਦੀ ਮਿਲੀ?
ये ढाई दिन के बाद इन्होंने इसको इंडिया में लाए थे।
ਸਰ, ਕੋਈ ਅਨਾਉਂਸਮੈਂਟ ਵੀ ਉਸ ਸਮੇਂ ਹੋਈ ਸੀਗੀ?
हाँ जी, अनाउंसमेंट हुई थी। तब अ, उन्होंने जो थे अ, नेहरू जी ने अनाउंसमेंट की थी कि ये ढाई दिन के बाद ये आए।